ਥਾਣਾ ਨਿਹਾਲ ਸਿੰਘ ਵਾਲਾ ਵਿਖੇ ਇੱਕ ਵਿਆਹੁਤਾ ਲੜਕੀ ਨੂੰ ਸਹੁਰੇ ਪਰਿਵਾਰ ਵੱਲੋਂ ਦਹੇਜ ਲਈ ਪਰੇਸ਼ਾਨ ਤੇ ਕੁੱਟਮਾਰ ਕਰਨ ਦੇ ਮਾਮਲੇ ਵਿੱਚ ਪੀੜਤ ਲੜਕੀ ਦੇ ਪਿਤਾ ਅਵਤਾਰ ਸਿੰਘ ਵਾਸੀ ਧੂਰਕੋਟ ਰਣਸੀਂਹ ਦੇ ਬਿਆਨਾਂ ਤੇ ਲੜਕੀ ਦੇ ਪਤੀ ਨਤਿੰਦਰ ਸਿੰਘ, ਸਹੁਰਾ ਪਾਲ ਸਿੰਘ ਅਤੇ ਸੱਸ ਸੁਖਵਿੰਦਰ ਕੌਰ ਵਾਸੀ ਪਿੰਡ ਕੋਟ ਸ਼ਮੀਰ ਜ਼ਿਲ੍ਹਾ ਬਠਿੰਡਾ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜ ਦਿੱਤਾ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੀੜਤ ਲੜਕੀ ਦੇ ਪਿਤਾ ਅਵਤਾਰ ਸਿੰਘ ਨੇ ਜਿੱਥੇ ਉਕਤ ਕਾਰਵਾਈ ਲਈ ਨਿਹਾਲ ਸਿੰਘ ਵਾਲਾ ਪੁਲਿਸ ਦੀ ਸ਼ਲਾਘਾ ਕੀਤੀ, ਉੱਥੇ ਹੀ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਮੰਗ ਕੀਤੀ ਹੈ। ਪੇਸ਼ਾ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜੀ ਅਵਤਾਰ ਸਿੰਘ ਹੈ।
ਕਿਹੜਾ ਪਿੰਡ ਹੈ?
ਪਿੰਡ ਧੂੜਕੋਟ ਰਣਸੀਂਹ ਕਾ, ਪਿਤਾ ਦਾ ਨਾਮ ਚਾਨਣ ਸਿੰਘ ਹੈ ਜੀ।
ਤੇ ਕੀ ਮਸਲਾ ਹੈ ਜੀ ਤੁਹਾਡਾ?
ਮੈਂ ਜੀ ਆਪਦੀ ਲੜਕੀ ਦਾ ਵਿਆਹ ਕੀਤਾ ਸੀ ਤਿੰਨ ਮਾਰਚ ਨੂੰ ਜੀ ਕੋਟ ਸ਼ਮੀਰ ਜੀ।
ਹੂੰ।
ਉਹ ਦੋ ਦਿਨ ਕੁੜੀ ਰਹੀ ਆ ਜੀ, ਉਸ ਤੋਂ ਬਾਅਦ ਛੇ ਤਰੀਕ ਨੂੰ ਪਤਾ ਨਹੀਂ ਕੀ ਕੀਤਾ ਕੀ ਨਹੀਂ ਜੀ। ਛੇ ਵਜੇ ਮੈਨੂੰ ਫੋਨ ਆਇਆ ਸੀ ਕੁੜੀ ਦਾ ਵੀ ਸੂਟ ਮੰਗਦੇ ਆ ਜੀ ਉਹ। ਮੈਂ ਕਿਹਾ ਜੀ ਦੇ ਦਿੰਨੇ ਆ ਕੇ। ਸਾਢੇ ਛੇ ਵਜੇ ਜੀ ਉਹ ਹੋਰ ਜਾਣੀ ਢਿੱਲੀ ਹੋ ਗਈ ਹੈ। ਉਹ ਸਾਨੂੰ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਇੱਥੇ ਆਵਾਂ, ਕੁੜੀ ਨੂੰ ਕਿਹਾ, ਉਹ ਕੁੜੀ ਕਹਿੰਦੀ ਜੀ ਆ ਜਾਓ। ਅਸੀਂ ਗਏ ਜੀ, ਇਹ ਪਹਿਲਾਂ ਹੀ ਮੈਥੋਂ ਜਾਣ ਤੋਂ ਉਹਨਾਂ ਨੇ ਕ੍ਰਿਸ਼ਨਾ ਹਸਪੀਟਲ ਦੇ ਵਿੱਚ ਦਾਖਲ ਕਰਾਤੀ ਜੀ। ਮੇਰੇ ਜਾਂਦੀ ਨੂੰ ਜੀ ਕੁੜੀ ਬੇਸੁਰਤ ਸੀਗੀ। ਜਦੋਂ ਸੁਰਤ ਆਈ ਜੀ, ਉਹਨਾਂ ਨੇ ਦੱਸਿਆ ਵੀ ਮੈਂ ਚਾਹ ਪੀਤੀ ਸੀ, ਚਾਹ ਪੀਣ ਤੋਂ ਬਾਅਦ ਜੀ ਮੈਨੂੰ ਨਹੀਂ ਪਤਾ ਲੱਗਿਆਗਾ ਵੀ ਕੀ ਹੋ ਗਿਆ ਜੀ। ਉਹਨਾਂ ਨੇ ਜਿਹੜਾ ਗਹਿਣਾ ਗੱਪਾ ਸੀ ਸਾਰਾ ਲਾਹ ਲਿਆ ਸੀ ਜੀ ਕੁੜੀ ਤੋਂ।
ਅੱਛਾ।
ਜਦੋਂ ਮੈਂ ਪੁੱਛਿਆ ਜੀ ਤੇ ਉਹ ਸੁਰਤ ਆਉਣ ਤੇ ਉਹ ਕਹਿੰਦੇ ਉਹਦੇ ਨਿੱਕੀਆਂ ਨਿੱਕੀਆਂ ਨੱਤੀਆਂ ਜਿਹੀਆਂ ਪਾਈਆਂ ਸੀ ਜੀ।
ਹੂੰ।
ਮੈਂ ਉਹਦੀ ਸੱਸ ਨੂੰ ਪੁੱਛਿਆ ਆਉਣ ਲੱਗੇ ਜੀ, ਮੈਂ ਕਿਹਾ ਸੌ- ਸੋਨਾ, ਉਹ ਕਹਿੰਦੀ ਜੀ ਸਾਡਾ ਭਾਣਜਾ ਬਿੱਟੂ ਆ ਜੀ ਲੁਧਿਆਣੇ ਅਹ ਬਠਿੰਡੇ, ਉਹ ਲੈ ਗਿਆ ਜੀ ਸਾਰਾ ਕੁਝ ਲਾਹ ਕੇ। ਜਦੋਂ ਮੈਂ ਬਿੱਟੂ ਨੂੰ ਪੁੱਛਿਆ ਜੀ, ਉਹ ਕਹਿੰਦਾ ਮੈਂ ਨਹੀਂ ਲੈ ਕੇ ਗਿਆ, ਇਹ ਝੂਠ ਮਾਰਦੇ ਆ ਜੀ।
ਹੂੰ।
ਹਾਂਜੀ।
ਤੇ ਇਸ ਸੰਬੰਧੀ ਜਿਹੜਾ ਅ, ਤੁਸੀਂ ਦਰਖਾਸਤ ਵੀ ਦਿੱਤੀ?
ਹਾਂਜੀ।
ਕੀ ਕਾਰਵਾਈ ਹੋਈ?
ਕਾਰਵਾਈ ਹੋਈ ਜੀ, ਉਹਨਾਂ ਉੱਤੇ ਪਰਚਾ ਹੋ ਗਿਆ ਜੀ ਤੇ ਉਹ ਉਹਨਾਂ ਨੂੰ ਹੁਣ ਅਰੈਸਟ ਵੀ ਕਰ ਲਿਆ ਜੀ। ਅਰੈਸਟ ਕਰਕੇ ਜੀ ਹੁਣ ਉਹਨਾਂ ਨੂੰ ਕੱਲ ਰਿਮਾਂਡ ਲਿਆ ਇੱਕ ਦਿਨ ਦਾ। ਅੱਜ ਫੇਰ ਜੀ ਜਿਹੜਾ ਮੇਰਾ ਸਮਾਨ ਸੀਗਾ ਉਹ ਅਮ, ਬਰਾਮਦ ਕਰਦੇ ਆ ਜੀ, ਉਹ ਉਹ ਲੈ ਕੇ ਆਏ ਆ ਜੀ ਚੱਕ ਕੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਮੇਰੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ, ਮੇਰੇ ਨਾਲ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ ਜੀ।
ਮੈਂ ਇੰਦਰਮੋਹਨ ਸਿੰਘ ਪੱਤੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਆਗੂ ਵੀ ਹਾਂ ਤੇ ਬਲਾਕ ਪ੍ਰਧਾਨ ਵੀ। ਇਹ ਬਾਈ ਜੀ ਸਾਡੇ ਜਿਹੜੇ ਆ ਧੂੜਕੋਟ ਦੇ ਸਾਡੇ ਇਕਾਈ ਪ੍ਰਧਾਨ ਆ, ਜਿਨ੍ਹਾਂ ਦਾ ਮਸਲਾ ਸੀ ਇਹ, ਜਿਹੜਾ ਕਿ ਇਹ ਪਰਿਵਾਰ ਕੱਲਾ ਤੁਸੀਂ ਐ ਨਹੀਂ ਸਮਝ ਸਕਦੇ ਵੀ ਕੱਲਾ ਇਸ ਬੰਦੇ ਨਾਲ ਹੀ ਠੱਗੀ ਹੋਈ ਆ। ਇਸ ਤੋਂ ਪਹਿਲਾਂ ਢੁੱਡੀਕੇ ਪਿੰਡ ਵਿੱਚ ਵੀ ਇਹੀ ਕੁਛ ਕੀਤਾ ਇਹਨਾਂ ਨੇ ਤੇ ਉੱਥੇ ਤਕਰੀਬਨ ਡੇਢ ਸਾਲ ਚੱਕਰ ਚੱਲਿਆ ਇਹਨਾਂ ਦਾ।
ਹੂੰ।
ਉੱਥੋਂ ਜਿਹੜਾ ਰਾਜੀਨਾਮਾ ਹੋਇਆ, ਚਲੋ ਇਹ ਵੀਰ ਨੇ ਕਿ ਆਸਟ੍ਰੇਲੀਆ ਦੇ ਲਾਲਚ ਨੂੰ ਜਿਹੜਾ ਆਪਦੀ ਧੀ ਦਾ ਯਾਨੀ ਉੱਥੇ ਸ਼ਗਨ ਕੀਤਾ, ਉਹਦੇ ਵਿੱਚ ਉਹਨਾਂ ਨੇ ਛੇ ਮਹੀਨੇ ਪੁਰਾਣਾ ਵਰਤਦੇ ਸੀ ਇਹਦੇ ਨਾਲ।
ਤਿੰਨ ਮ, ਮਾਰਚ ਤੋਂ ਛੇ ਮਹੀਨੇ ਪਹਿਲਾਂ ਇਸ ਪਰਿਵਾਰ ਨਾਲ ਵਰਤੇ ਜੋ ਦਿਨ ਦਿਹਾੜ ਸੀ ਉਹ ਵੀ ਕੁੜੀ ਨੂੰ ਦਿੱਤਾ ਇੱਥੇ।
ਹੂੰ ਹੂੰ
ਜਦੋਂ ਨਿਹਾਲ ਸਿੰਘ ਵਾਲੇ ਆਉਂਦੇ ਸੀ ਉਹ ਧੂੜਕੋਟ ਇਹਨਾਂ ਦੇ ਕੋਲੇ, ਫਿਰ ਰਾਤ ਨੂੰ ਕੁੜੀ ਨਾਲ ਖਾਣਾ ਖੂਣਾ ਵੀ ਖਾਂਦੇ ਸੀ ਇੱਥੇ, ਗੋਲ ਗੱਪੇ ਵਗੈਰਾ ਸਾਰਾ ਕੁਝ ਜਿਹੜਾ ਕੋ ਕਰਦੇ ਸੀ। ਛੇ ਮਹੀਨੇ ਪਹਿਲਾਂ ਇਸ ਪਰਿਵਾਰ ਨਾਲ ਆ ਗਏ।
ਹੂੰ
ਇਹਦੇ ਵਿੱਚ ਖਾਸੀਅਤ ਗੱਲ ਇੱਕ ਹੋਰ ਆ, ਜਦੋਂ ਮੈਂ ਢੁੱਡੀਕੇ ਵਾਲੇ ਪਰਿਵਾਰ ਨੂੰ ਜਾ ਕੇ ਮਿਲਿਆ ਤੇ ਉਹ ਕਹਿੰਦੇ ਵੀ ਸਾਨੂੰ ਵੀ ਇੱਕ ਫੋਟੋ ਲਿਆਏ, ਫੋਟੋ ਦੇ ਉੱਤੇ ਸ਼ਗਨ ਪਾ ਕੇ ਅਹ ਨਾਨਕਸਰ ਗੁਰਦੁਆਰੇ ਉਹ ਸਾਰਾ ਕੁਝ ਕਰ ਕਰਾ ਕੇ ਫਿਰ ਸਾਡੇ ਨਾਲ ਜਿਹੜੀ ਬਦਤਮੀਜ਼ੀ ਕੀਤੀ।
ਹੂੰ
ਉਸ ਤੋਂ ਬਾਅਦ ਅਸੀਂ ਡੇਢ ਸਾਲ ਉਸ ਦਾ ਖਮਿਆਜਾ ਭੁਗਤਿਆ ਤੇ ਉਸੇ ਤਰ੍ਹਾਂ ਹੀ ਇੱਥੇ ਵੀ ਇਹ ਫੋਟੋ ਲੈ ਕੇ ਆਏ ਜਿਹੜੀ ਪਾਕਾ ਸਾਹਿਬ ਗੁਰਦੁਆਰੇ ਬਹਿ ਕੇ ਇਹਨਾਂ ਨੇ ਸਾਰਾ ਕੁਝ ਕਰ ਕਰਾ ਕੇ ਉੱਥੇ ਤੇ ਸ਼ਗਨ ਪਵਾ ਲਿਆ ਮੱਲੋ ਜੋਰੀ ਵੀ ਨਹੀਂ ਯਾਰ ਮੁੰਡਾ ਸਾਡੇ ਕਹਿਣ 'ਚ ਆ ਤੇ ਜਿਹੜਾ ਸਾਨੂੰ ਉਹ ਤੁਸੀਂ ਵੀ ਰਿਸ਼ਤਾ ਦਿਓ।
ਹੂੰ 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 ਹੂੰ।
ਇਹਨਾਂ ਨੇ ਕਰਤਾ ਜੀ। ਫਿਰ ਜਦੋਂ ਆ ਗਿਆ ਵੀ ਇੰਨੀ ਤਰੀਕ ਦਾ ਆਪਣਾ ਸ਼ਗਨ ਆ ਤੇ ਇਹਨਾਂ ਨੇ ਉਹ ਗੱਲਬਾਤ ਕੀਤੀ ਤਾਂ ਪਰਿਵਾਰ ਵੱਲੋਂ ਜ਼ੋਰ ਪੈ ਗਿਆ ਵੀ ਜਿਹੜਾ ਪੈਲਸ ਆ ਉਹ ਵੀ ਅਸੀਂ ਕੋਟ ਸ਼ਮੀਰ ਕਰਨਾ, ਜਿਹੜੇ ਕੁੜੀ ਦੇ ਨੰਦ ਆ ਉਹ ਵੀ ਅਸੀਂ ਕੋਟ ਸ਼ਮੀਰ ਕਰਨੇ ਆ, ਤੇ ਜਿਹੜੇ ਫੋਟੋਗ੍ਰਾਫਰ ਆ ਉਹ ਵੀ ਅਸੀਂ ਕੋਟ ਸ਼ਮੀਰ ਤੋਂ ਹੀ ਕਰਨੇ ਆ, ਵੀ ਤੁਸੀਂ ਕੋਟ ਅ, ਕੋਈ ਕਰ ਨਹੀਂ ਸਕਦੇ ਅਮ, ਆਪਦੇ ਪਿੰਡ।
ਹੂੰ ਹੂੰ। ਹੂੰ ਹੂੰ
ਫਿਰ ਉਹਨਾਂ ਨੇ ਕਿਹਾ ਵੀ ਜਦੋਂ ਉਹ ਤੈਅ ਹੋ ਗਿਆ, ਉਹ ਕਹਿੰਦੇ ਜੀ ਸਾਨੂੰ ਰਿੰਗ ਸਰਾਮਨੀ ਕਰਨੀ ਆ, ਉਹ ਵੀ ਸਾਨੂੰ ਇੱਕ ਹੋਟਲ ਕਰਕੇ ਦਿਓ।
ਹੂੰ
ਇਹ ਮਿਹਨਤੀ ਪਰਿਵਾਰ ਆ, ਜ਼ਿਮੀਂਦਾਰ ਆ, ਕੰਮ ਕਰਦੇ ਆ। ਇਹ ਕਹਿੰਦੇ ਵੀ ਬਾਈ ਸਾਡੇ ਕੋਲੇ ਜਿਹੜਾ ਐਡਾ ਤਮਾਨ ਹੈ ਨਹੀਂਗਾ, ਰਿੰਗ ਸਰਾਮਨੀ ਅਸੀਂ ਘਰੇ ਕਰਾਂਗੇ।
ਹੂੰ।
ਜਿਹੜਾ ਦੂਜਾ ਪ੍ਰੋਗਰਾਮ ਆ ਉਹ ਇਹ ਸਹਿਮਤ ਹੋ ਗਏ ਇੱਕ ਲਾਲਚ ਨੂੰ ਜਿਹੜਾ ਅੱਜ ਕੱਲ ਲੋਕਾਂ ਨੂੰ ਬਣ ਗਿਆ ਵੀ ਬਾਹਰ ਫੋਰਨ ਦਾ, ਆਸਟ੍ਰੇਲੀਆ ਦੇ ਲਾਲਚ ਨੂੰ ਇਹਨਾਂ ਨੇ ਉਹ ਕੰਮ ਕੀਤਾ।
ਹੂੰ
ਹਾਲਾਂਕਿ ਮੁੰਡਾ ਵੀ ਉੱਥੇ ਕੱਚਾ ਹੈ, ਕੋਈ ਪੱਕਾ ਨਹੀਂਗਾ, ਪੀਆਰ ਪੜਨ ਵਾਸਤੇ ਜਾਂ ਗਿਆ ਜਾਂ ਕਿਵੇਂ ਵੀ ਲਿਆ, ਉਹ ਮੁੰਡਾ ਹਜੇ ਜਿਹੜੀ ਵੈਰੀਫਾਈ ਆ ਉਹ ਕੱਚਾ।
ਹੂੰ
ਜਦੋਂ ਉਸ ਗੱਲ ਤੇ ਐਗਰੀ ਹੋ ਗਿਆ ਸਾਰਾ ਕੁਝ ਤੇ ਤਿੰਨ ਤਰੀਕ ਦਾ ਵਿਆਹ ਸੀ, ਤਿੰਨ ਤਰੀਕ ਨੂੰ ਇਹਨਾਂ ਨੇ ਜਾ ਕੇ ਉੱਥੇ ਇੱਥੋਂ ਚਾਲੀ ਗੱਡੀਆਂ ਗਈਆਂ ਕੁੜੀ ਦੇ ਨਾਲ, ਜਿਹੜੀਆਂ ਉੱਥੇ ਜਾ ਕੇ ਆਨੰਦ ਦੇ ਕੇ ਆਈਆਂ ਤੇ ਉੱਥੇ ਫੰਕਸ਼ਨ ਦੇ ਵਿੱਚ ਹਾਜ਼ਰ ਹੋਏ।
ਹੂੰ
ਉੱਥੇ ਵੀ ਕਈਆਂ ਬੰਦਿਆਂ ਨੂੰ ਐਂ ਲੱਗਣ ਲੱਗ ਗਿਆ ਸੀ, ਜਿਹੜੇ ਅਮ, ਬੰਦੇ ਸੀਗੇ ਵੀ ਭਾਈ ਮੈਨੂੰ ਫਰਾਡ ਜਿਹਾ ਲੱਗਦਾ ਸਾਨੂੰ, ਜਿਵੇਂ ਆਪਾਂ ਅੱਜ ਕੱਲ ਦਾ ਮਾਹੌਲ ਬਣਦਾ ਜਾਂਦਾ।
ਹੂੰ
ਚਲੋ ਤਿੰਨ ਤਰੀਕ ਨੂੰ ਜਦੋਂ ਕੁੜੀ ਦਾ ਵਿਆਹ ਹੋ ਗਿਆ ਤੇ ਕੁੜੀ ਨੂੰ ਆਪਦੇ ਘਰੇ ਲਗਾਏ, ਉਹਨਾਂ ਨੇ ਪਾਣੀ ਵਾਰਨ ਦੀ ਰਸਮ ਤੋਂ ਵੀ ਇਨਕਾਰ ਕਰਤਾ ਵੀ ਅਸੀਂ ਨਹੀਂ ਵਾਰਨਾ, ਬਾਬਾ ਨਾਨਕ ਤੇ ਗੁਰੂ ਗੋਬਿੰਦ ਸਿੰਘ ਤਾਂ ਲਟੇਰੇ ਸੀਗੇ, ਅਸੀਂ ਤਾਂ ਪੀਰਾਂ ਨੂੰ ਮੰਨਦੇ ਆ।
ਹੂੰ
ਮੁੰਡੇ ਦੇ ਵਜਨ ਸੀ। ਚਲੋ ਹੋਇਆ, ਪਹਿਲਾ ਦਿਨ ਸੀ, ਕੁੜੀ ਨੂੰ ਰਾਤ ਨੂੰ ਢਾਈ ਤਿੰਨ ਵਜੇ ਇਹਨਾਂ ਨੇ ਕੁੱਟਿਆ ਪਹਿਲੀ ਰਾਤ ਹੀ।
ਹੂੰ।
ਜਦੋਂ ਕੁੱਟ ਪੈ ਗਈ ਕੁੜੀ ਦੇ, ਕੁੜੀ ਦੇ ਸਹਿਮ ਹੀ ਜਾਣਾ ਸੀ।
ਹੂੰ।
ਫਿਰ ਇਹਨਾਂ ਨੇ ਤਿੰਨ ਦਿਨ ਕੁੜੀ ਰੱਖੀ ਤੇ ਚ- ਤੀਜੇ ਚੌਥੇ ਦਿਨ ਉਹ ਕੁੜੀ ਨੂੰ ਕਹਿੰਦੇ ਵੀ ਮਿੱਠੇ ਪ੍ਰਸ਼ਾਦੇ ਜਿਵੇਂ ਰੀਤ ਰਿਵਾਜ ਆ ਵੀ ਉਹ ਬਣਾ।
ਹੂੰ
ਉਹਨੇ ਪ੍ਰਸ਼ਾਦੇ ਤਿਆਰ ਕੀਤੇ ਤੇ ਉਹਨਾਂ ਨੇ ਸਾਰੇ ਟੱਬਰ ਨੇ ਖਾਧੇ। ਉਸ ਤੋਂ ਬਾਅਦ ਛੇ ਸ਼ਾਮ ਨੂੰ ਛੇ ਵਜੇ ਉਹਨਾਂ ਨੇ ਕਹਿਤਾ ਵੀ ਜਿਹੜਾ ਇਹ ਮਾਹੌਲ ਆ ਵੀ ਉਹਨੂੰ ਤਾਂ ਸ਼ੂਗਰ ਹੋ ਗਿਆ ਜੀ।
ਹੂੰ
ਪਤਾ ਨਹੀਂ ਕੀ ਹੋਇਆ ਕੀ ਨਹੀਂ, ਜਾਣੀ ਉੱਥੇ ਬਣ ਗਿਆ। ਚਲੋ ਉਹ ਕੁੜੀ ਦਾਖਲ ਵੀ ਰੱਖੀ, ਕੁੜੀ ਨੂੰ ਇਹ ਨੌਂ ਤਰੀਕ ਨੂੰ ਵਾਪਸ ਪਿੰਡ ਲੈ ਆਏ।
ਹੂੰ
ਉਹ ਕਹਿੰਦੇ ਵੀ ਪਿੰਡ ਲੈ ਜਾਓ ਤੁਸੀਂ ਤੇ ਵੀ ਲੁਧਿਆਣੇ ਟੈਸਟ ਕਰਾ ਕੇ ਲਿਆਓ। ਇਹ ਲੁਧਿਆਣੇ ਟੈਸਟ ਵੀ ਕਰਾ ਲਏ। ਮੁੰਡੇ ਨੇ ਬਾਰਾਂ ਤਰੀਕ ਨੂੰ ਕੁੜੀ ਨੂੰ ਲੈਣ ਆਉਣਾ ਸੀ।
ਅੱਛਾ।
ਜਦੋਂ ਲੈਣ ਆਉਣਾ ਸੀ ਤੇ ਇਹਨਾਂ ਨੇ ਫੋਨ ਲਾਏ, ਉਹਨਾਂ ਨੇ ਸਾਰਿਆਂ ਦੇ ਫੋਨ ਬਲੌਕ 'ਚ ਪਾਤੇ। ਜਦੋਂ ਫੋਨ ਬਲੌਕ 'ਚ ਪੈ ਗਏ, ਇਹਨਾਂ ਨੇ ਕਿਸੇ ਪਾਸੇ ਆਸੇ ਹੋਰ ਲਾਇਆ, ਰਾਬਤਾ ਕਾਇਮ ਹੋਇਆ। ਕਹਿੰਦੇ ਅਸੀਂ ਤਾਂ ਕੁੜੀ ਲਿਜਾਣੀ ਨਹੀਂ, ਕੁੜੀ ਨੂੰ ਤਾਂ ਸ਼ੂਗਰ ਆ, ਤੁਸੀਂ ਜਿਹੜਾ ਕੋ ਕਰਨਾ ਕਰ ਲਓ।
ਹੂੰ।
ਚਲੋ ਫਿਰ ਇੱਥੇ ਹੀ ਪੰਚਾਇਤ ਦੇ ਤੌਰ ਤੇ ਗਏ, ਕੋਟ ਸ਼ਮੀਰ ਮਿਲ ਕੇ ਆਏ ਸਾਰਿਆਂ ਨੂੰ, ਉੱਥੇ ਪ੍ਰਧਾਨਾਂ ਨੂੰ ਵੀ ਮਿਲਿਆ, ਸਾਰਾ ਕੁਝ ਕਰਕੇ ਜਾਣੀ ਆਏ। ਫਿਰ ਅਸੀਂ ਤੇਰਾਂ ਤਰੀਕ ਨੂੰ ਐਸਐਸਪੀ ਸਾਹਿਬ ਅਜੇ ਗਾਂਧੀ ਦੇ ਕੋਲੇ ਦਰਖਾਸਤ ਦਿੱਤੀ। ਉਹਨਾਂ ਨੇ ਸਾਨੂੰ ਪੁੱਛਿਆ ਵੀ ਕਿਹਨੂੰ ਮਾਰਕ ਕਰਨੀ ਹੈ? ਅਸੀਂ ਕਿਹਾ ਵੀ ਅਨਵਰ ਅਲੀ ਸਾਹਿਬ ਨੂੰ ਕਰੋ ਜੀ, ਡਿਪਟੀ ਸਾਹਿਬ ਦੇ। ਉਹਨਾਂ ਨੇ ਡਿਪਟੀ ਸਾਹਿਬ ਨੂੰ ਮਿਲਾਤੀ ਮਾਰਕ। ਉਹ ਪੜਤਾਲੀਆ ਸਾਰੀ ਕਰ ਕੁਰ ਕੇ ਦੋ ਤਿੰਨਾਂ ਮਹੀਨਿਆਂ ਬਾਅਦ ਉਹਨਾਂ ਬੰਦਿਆਂ ਤੇ ਪਰਚਾ ਹੋ ਗਿਆ।
ਹੂੰ। ਹੂੰ।
ਯਾਨੀ ਤਕਰੀਬਨ ਨੌਂ ਤਰੀਕ ਦਾ ਪਰਚਾ ਹੋਇਆ, ਦੋ ਮਹੀਨੇ ਆਹ ਨੌਂ ਤਰੀਕ ਨੂੰ ਹੋ ਜਾਣੇ ਆ ਹੁਣ।
ਹੂੰ।
ਤੇ ਆਉਂਦੇ ਸੀ ਪ੍ਰਸ਼ਾਸਨ ਕੋਲੇ ਵੀ ਜੀ ਉਹਨਾਂ ਦੀ ਗ੍ਰਿਫਤਾਰੀ ਪਾਓ, ਭੱਜੋ ਨੱਠੋ। ਇਹ ਕਹਿੰਦੇ ਸਾਡੇ ਕੋਲੇ ਸਟਾਫ ਥੋੜਾ, ਸਾਨੂੰ ਕੰਮ ਆ, ਆਏ ਆ ਜਾਵਾਂ। ਹੁਣ ਧੰਨਵਾਦ ਆ ਇਹਨਾਂ ਦਾ ਕਰਦੇ ਆ ਜਿਹੜਾ ਪਰਸੋਂ ਇਹਨਾਂ ਨੇ ਆਪਦੀ ਬਕਾਇਦਾ ਇੱਕ ਟੀਮ ਬਣਾ ਕੇ ਭੇਜੀ, ਜਿਹੜੀ ਉਹਨਾਂ ਨੂੰ ਮੁੰਡਿਆ ਮੁੰਡਾ ਦਾ ਬਾਹਰ ਆਸਟ੍ਰੇਲੀਆ ਚੜ੍ਹ ਗਿਆ ਸੀ, ਉਹਦੇ ਮਾਂ ਨੂੰ ਤੇ ਪਿਓ ਨੂੰ ਚੱਕ ਲਿਆ ਜੀ।
ਹੂੰ।
ਉਹਦੇ ਵਿੱਚ ਅੱਠ ਬੰਦੇ ਇਨਵੋਲਵ ਆ ਐਫ ਆਈ ਆਰ ਦੇ ਵਿੱਚ, ਜਿਹੜੇ ਕਿ ਉਹ ਉਹਨਾਂ ਨੇ ਆਪਦੀ ਤਫਤੀਸ਼ ਦੇ ਹਿਸਾਬ ਨਾਲ ਜਿਵੇਂ ਪੁਲਿਸ ਕੱਢਦੀ ਹੁੰਦੀ ਉਹਨਾਂ ਨੇ ਕੱਢਤੇ, ਇਹਨਾਂ ਤਿੰਨਾਂ ਤੇ ਪਰਚਾ ਦਿੱਤਾ। ਅਸੀਂ ਕਹਿੰਦੇ ਆ ਵੀ ਜੋ ਇਨਸਾਫ ਬਣਦਾ ਹੈ ਇੱਕ ਧੀ ਦਾ, ਕਿਉਂਕਿ ਅਸੀਂ ਵੀ ਧੀਆਂ ਵਾਲੇ ਆ, ਤੇ ਜਿਹੜਾ ਕੋਈ ਮੇਰਾ ਸੁਣਦਾ ਉਹ ਵੀ ਧੀਆਂ ਵਾਲੇ ਆ, ਤੇ ਜਿਹੜਾ ਕੋਈ ਅਫਸਰ ਆ ਉਹ ਵੀ ਧੀਆਂ ਵਾਲੇ ਆ।
ਹੂੰ। ਹੂੰ।
ਉਹਨਾਂ ਨੂੰ ਇਹ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਹੋ ਜਿਹੇ ਫਰੋਡੀ ਬੰਦਿਆਂ ਤੇ ਪੂਰਾ ਸ਼ਿਕੰਜਾ ਕੱਸਣਾ ਚਾਹੀਦਾ ਵੀ ਜਿਹੜਾ ਕੱਲ ਨੂੰ ਕਿਸੇ ਦੀ ਧੀ ਭੈਣ ਨਾਲ ਹੋਰ ਨਾ ਕਰਨ।
ਜੀ।
ਧੰਨਵਾਦ ਜੀ।